ਮੇਕ ਇਨ ਇੰਡੀਆ ਮੁਹਿੰਮ ਨੂੰ ਦੋ ਹਜ਼ਾਰ ਚੌਵੀ ਵਿੱਚ ਦਸ ਸਾਲ ਪੂਰੇ ਹੋ ਗਏ ਨੇ। ਕੇਂਦਰ ਸਰਕਾਰ ਵੱਲੋਂ ਇਹ ਯੋਜਨਾ ਦੇਸ਼ ਵਿੱਚ ਨਿਰਮਾਣ ਨੂੰ ਹੱਲਾਸ਼ੇਰੀ ਦੇਣ ਦੇ ਮੰਤਵ ਨਾਲ ਸ਼ੁਰੂ ਕੀਤੀ ਗਈ ਸੀ। ਮੇਕ ਇਨ ਇੰਡੀਆ ਤਹਿਤ ਅਗਸਤ ਦੋ ਹਜ਼ਾਰ ਚੌਵੀ ਤੱਕ ਇੱਕ ਦਸ਼ਮਲਵ ਚਾਰ ਛੇ ਲੱਖ ਕਰੋੜ ਰੁਪਏ ਦੀ ਪੂੰਜੀਕਾਰੀ ਹੋਈ ਏ। ਇਸ ਨਾਲ ਤਕਰੀਬਨ ਸਾਢੇ ਬਾਰਾਂ ਲੱਖ ਕਰੋੜ ਰੁਪਏ ਦਾ ਉਤਪਾਦਨ ਹੋਇਆ ਏ ਅਤੇ ਚਾਰ ਲੱਖ ਕਰੋੜ ਰੁਪਏ ਦੀ ਬਰਾਮਦ ਕੀਤੀ ਗਈ ਏ ਅਤੇ ਸਾਢੇ ਨੌਂ ਲੱਖ ਤੋਂ ਵੱਧ ਰੋਜ਼ਗਾਰ ਦੇ ਮੌਕੇ ਪੈਦਾ ਹੋਏ ਨੇ। ਭਾਰਤ ਨੇ ਅਪ੍ਰੈਲ ਦੋ ਹਜ਼ਾਰ ਚੌਦਾਂ ਤੋਂ ਮਾਰਚ ਦੋ ਹਜ਼ਾਰ ਚੌਵੀ ਦੇ ਦਰਮਿਆਨ ਛੇ ਸੌ ਸਤਾਹਠ ਦਸ਼ਮਲਵ ਚਾਰ ਇੱਕ ਅਰਬ ਅਮਰੀਕੀ ਡਾਲਰ ਦੀ ਸਿੱਧੀ ਵਿਦੇਸ਼ੀ ਪੂੰਜੀਕਾਰੀ ਨੂੰ ਆਕਰਸ਼ਿਤ ਕੀਤਾ ਹੈ, ਜਿਹੜੀ ਪਿਛਲੇ ਚੌਵੀ ਸਾਲਾਂ ਦੌਰਾਨ ਪ੍ਰਾਪਤ ਹੋਈ ਕੁੱਲ ਵਿਦੇਸ਼ੀ ਸਿੱਧੀ ਪੂੰਜੀਕਾਰੀ ਦਾ ਤਕਰੀਬਨ ਸਤਾਹਠ ਫੀਸਦ ਹੈ। ਇਲੈਕਟ੍ਰੋਨਿਕਸ, ਦਵਾਈਆਂ ਦੇ ਨਿਰਮਾਣ ਦੇ ਖੇਤਰ ਅਤੇ ਫੂਡ ਪ੍ਰੋਸੈਸਿੰਗ ਵਰਗੇ ਪ੍ਰਮੁੱਖ ਖੇਤਰਾਂ ਤੋਂ ਬਰਾਮਦਾਂ ਵਿੱਚ ਵੀ ਮਜ਼ਬੂਤ ਵਾਧਾ ਦਰਜ ਕੀਤਾ ਗਿਆ, ਜਿਹੜਾ ਚਾਰ ਲੱਖ ਕਰੋੜ ਰੁਪਏ ਤੋਂ ਵੱਧ ਤੱਕ ਪਹੁੰਚ ਗਿਆ। ਇਸ ਤੋਂ ਇਲਾਵਾ ਘਰੇਲੂ ਮੋਬਾਈਲ ਫੋਨ ਦਾ ਉਤਪਾਦਨ ਪੰਜ ਦਸ਼ਮਲਵ ਅੱਠ ਕਰੋੜ ਤੋਂ ਵੱਧ ਕੇ ਤੇਤੀ ਕਰੋੜ ਯੂਨਿਟ ਤੱਕ ਪੁੱਜ ਗਿਆ ਏ। ਆਈਫੋਨ ਦਾ ਉਤਪਾਦਨ ਦਸ ਅਰਬ ਅਮਰੀਕੀ ਡਾਲਰ ਦਾ ਹੋ ਗਿਆ ਏ। ਮੇਕ ਇਨ ਇੰਡੀਆ ਤਹਿਤ ਰੱਖਿਆ ਖੇਤਰ ਉੱਤੇ ਵੀ ਵਿਸ਼ੇਸ਼ ਧਿਆਨ ਦਿੱਤਾ ਜਾ ਰਿਹਾ ਏ। ਭਾਰਤ ਇਸ ਵੇਲੇ ਨੱਬੇ ਦੇਸ਼ਾਂ ਨੂੰ ਰੱਖਿਆ ਸਾਜ਼ੋ ਸਮਾਨ ਬਰਾਮਦ ਕਰ ਰਿਹਾ ਏ। ਸਾਲਾਨਾ ਆਧਾਰ ਉੱਤੇ ਟੈਕਸਟਾਈਲ ਖੇਤਰ ਦੀ ਬਰਾਮਦ ਵਿੱਚ ਪੈਂਤੀ ਫੀਸਦ ਦਾ ਵਾਧਾ ਦਰਜ ਹੋਇਆ ਏ। ਭਾਰਤੀ ਰੇਲਵੇ ਨੈਟਵਰਕ ਵਿੱਚ ਦੋ ਦਸੰਬਰ ਦੋ ਹਜ਼ਾਰ ਚੌਵੀ ਤੱਕ ਚੇਅਰਕਾਰ ਡੱਬਿਆਂ ਵਾਲੀਆਂ ਇੱਕ ਸੌ ਛੱਤੀ ਵੰਦੇ ਭਾਰਤ ਰੇਲ ਗੱਡੀਆਂ ਪਹਿਲਾਂ ਹੀ ਚੱਲ ਰਹੀਆਂ ਨੇ।